ਸਾਹਮਣੇ ਕੋਠੇ ਦੀਂਦੇ ਆ ਸਾਰੇ ਜਿਹੜੇ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਇਹ ਪਾਣੀ ਨੂੰ ਕਿੰਨੇ ਦਿਨ ਹੋ ਗਏ ਬਾਈ ਆਏ ਨੂੰ ਇੱਥੇ? ਦਸ ਦਿਨ ਹੋ ਗਏ ਨੇ। ਤੁਸੀਂ ਅੰਦਰਲੀਆਂ ਤਸਵੀਰਾਂ ਦੇਖੋ ਘਰਾਂ ਦੀਆਂ, ਕਿੰਨੀਆਂ ਮਤਲਬ ਦਰਦਨਾਕ ਤਸਵੀਰਾਂ। ਇੱਕ ਸਾਨੂੰ ਬਜ਼ੁਰਗ ਮਿਲੇ ਸੀ, ਉਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਤਬਾਹ ਹੋ ਚੁੱਕੇ ਆ, ਸਾਥੋਂ ਦੇਖਿਆ ਨਹੀਂ ਜਾ ਰਿਹਾ ਇਹ ਤਬਾਹੀ ਦਾ ਮੰਜ਼ਰ। ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇੰਨੀ ਜਲਦੀ ਪਾਣੀ ਆ ਗਿਆ ਜਾਂ ਸਪੀਡ ਨਾਲ ਆਇਆ।
ਪ੍ਰਸ਼ਾਸਨ ਦੇ ਵੱਲੋਂ ਅਸਲ ਦੇ ਵਿੱਚ ਇਹਨਾਂ ਨੂੰ ਪਹਿਲਾਂ ਅਲਰਟ ਨਹੀਂ ਕੀਤਾ ਗਿਆ। ਪ੍ਰਸ਼ਾਸਨ ਜ਼ਿਆਦਾਤਰ ਇਹ ਕਹਿ ਰਿਹਾ ਸੀਗਾ ਕਿ ਕੋਈ ਜ਼ਿਆਦਾ ਖਤਰਾ ਨਹੀਂ ਹੈਗਾ।
ਛੇ ਲੱਖ ਏਕੜ ਜਿਹੜਾ ਸੱਤ ਜ਼ਿਲ੍ਹਿਆਂ ਦੀ ਜ਼ਮੀਨ ਦੱਸੀ ਜਾ ਰਹੀ ਹੈ, ਛੇ ਲੱਖ ਏਕੜ ਦੇ ਕਰੀਬ ਜਿਹੜੀ ਇਸ ਵਾਰ ਫਲੱਡ ਦੀ ਮਾਰ ਹੇਠ ਹੈ।
ਇਹਨਾਂ ਕੋਲ ਫਸਲ ਤਾਂ ਖਤਮ ਹੋ ਗਈ ਤੇ ਆੜਤੀਆ ਵੀ ਆਪਦਾ ਹੱਥ ਪਿੱਛੇ ਕਰ ਜਾਂਦਾ ਤੇ ਦੁਕਾਨਦਾਰ ਜਿਹੜੇ ਨੇ ਸੌਦੇ ਪੱਤੇ ਤੋਂ ਉਹ ਵੀ ਹੱਥ ਖਿੱਚ ਜਾਂਦੇ ਨੇ। ਅਗਲਾ ਜਿਹੜਾ ਸਮਾਂ ਆਉਣਾ ਫਿਰ ਇਹਨਾਂ ਨੂੰ ਪਤਾ ਲੱਗਣਾ ਕੀ ਮੁਸ਼ਕਲਾਂ ਇਹਨਾਂ ਕਿੰਨੀਆਂ ਕੁ ਆਉਂਦੀਆਂ ਨੇ। ਇੱਥੋਂ ਤੱਕ ਹੋਣਾ ਹੈ ਕਿ ਇਹਨਾਂ ਤੋਂ ਬੱਚਿਆਂ ਦੀ ਫੀਸਾਂ ਨਹੀਂ ਭਰੀਆਂ ਜਾਣੀਆਂ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨੇ। ਹੋ ਸਕਦਾ ਕਿ ਇਹਨਾਂ ਨੂੰ ਬੱਚੇ ਜਿਹੜੇ ਨੇ ਉਹ ਢਾਹ ਕੇ ਸਰਕਾਰੀ ਸਕੂਲਾਂ 'ਚ ਨਾ ਪਾਉਣੇ ਪੈ ਜਾਣ।
ਹੁਣ ਤੇ ਸਾਰਾ ਕੁਝ ਹੋ ਗਿਆ ਸੀ, ਇੱਕ ਸਪਰੇਅ ਹੋਣੀ ਸੀ ਤੇ ਇੱਕ ਮਹੀਨੇ ਨੂੰ ਫਸਲ ਆ ਜਾਣੀ ਸੀ, ਸਾਰੇ ਖਰਚੇ ਵੀ ਕਰ ਲਏ ਤੇ ਹੁਣ ਤੇ ਖਤਮ ਹੋ ਗਿਆ ਕੰਮ ਸਾਰਾ ਹੀ। ਤੇ
ਇਸੇ ਹੀ ਜਗ੍ਹਾ ਤੇ ਮੁੱਖ ਮੰਤਰੀ ਆ ਕੇ ਕਹਿ ਕੇ ਜਾਂਦੇ ਨੇ ਵੀ ਬੱਕਰੀਆਂ ਦਾ, ਮੁਰਗੀਆਂ ਦਾ ਦੁਬਾਰਾ ਪਨੀਰੀ ਲਾਉਣੀ ਆ, ਸਭ ਕਾਸੇ ਦਾ ਮੁਆਵਜ਼ਾ ਦੇਵਾਂਗੇ, ਪਰ ਜਿਹੜੀ ਹਕੀਕਤ ਆ, ਹਕੀਕਤ ਬਿਲਕੁਲ ਉਲਟਾ।
ਮੁਰਗੀ ਦਾ ਤੇ ਕੀ ਉਹਨਾਂ ਨੇ ਕਿਸੇ ਨੂੰ ਡੰਗਰ ਦਾ ਕਿਸੇ ਦੇ ਜੀ ਤੱਕ ਨਹੀਂ ਦਿੱਤਾ ਜਿਹਦੇ ਜੀ ਦਾ ਹਾਦਸਾ ਹੋਇਆ।
ਸੋ ਇਸ ਵਕਤ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ, ਬਿਲਕੁਲ ਪਾਣੀ ਦੇ ਅੰਦਰ। ਇੱਥੇ ਤੁਹਾਨੂੰ ਹਾਲਾਤ ਦਿਖਾਵਾਂਗੇ ਵੀ ਕੀ ਹਾਲਾਤ ਆ। ਜਿਹੜੀ ਜਗ੍ਹਾ ਤੇ ਆਪਾਂ ਬਾਈ, ਇੱਥੇ ਕਿੰਨੇ ਕਿੰਨੇ ਫੁੱਟ ਪਾਣੀ ਆ?
ਇੱਥੇ ਜੀ ਇੱਥੇ ਦਸ ਫੁੱਟ ਪਾਣੀ ਹੈ।
ਦਸ ਤੋਂ ਬਾਰਾਂ ਫੁੱਟ ਪਾਣੀ ਹੈਗਾ ਗਾ ਇੱਥੇ। ਆਓ ਜਿਹੜੇ ਸਾਹਮਣੇ ਸਾਹਮਣੇ ਕੋਠੇ ਦੀਂਦੇ ਆ ਸਾਰੇ ਜਿਹੜੇ ਪਾਣੀ ਦੇ ਵਿੱਚ ਡੁੱਬ ਚੁੱਕੇ ਆ, ਉਹ ਘਰ ਦੇਖ ਲਓ ਤੁਸੀਂ ਤਾਂ ਬਹੁਤ ਜਿਹੜੇ ਮੰਦੇ ਹਾਲਾਤ ਨੇ। ਇਹ ਫਿਰੋਜ਼ਪੁਰ ਦੀ ਬਾਰਡਰ ਬੈਲਟ ਆ, ਫਿਰੋਜ਼ਪੁਰ ਸ਼ਹਿਰੀ ਹਲਕਾ ਪੈਂਦਾ। ਜੇ ਅਸੀਂ ਵਿਧਾਨ ਸਭਾ ਹਲਕੇ ਦੀ ਗੱਲ ਕਰਦੇ ਆ ਤਾਂ ਵੱਡੇ ਪੈਮਾਨੇ ਦੇ ਉੱਤੇ ਵੱਡਾ ਨੁਕਸਾਨ ਹੋਇਆਗਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਬਹੁਤ ਪਾਣੀ ਆਇਆ ਸੀ, ਪਰ ਇਸ ਵਾਰ ਦੱਸਣ ਵਾਲੇ ਦੱਸਦੇ ਨੇ ਵੀ ਪਹਿਲਾਂ ਨਾਲੋਂ ਜ਼ਿਆਦਾਗਾ ਤੇ ਜ਼ਿਆਦਾ ਹੀ ਸਪੀਡ ਹੈ।
ਆ ਵੈਸੇ ਰੈਸਕਿਊ ਟੀਮਾਂ ਲੱਗੀਆਂ ਹੋਈਆਂ ਵੈਸੇ ਤਾਂ। ਬਿਮਾਰੀ ਤੇ ਫੈਲੂਗੀ ਜਦੋਂ ਹੁਣੇ ਪਾਣੀ ਉਤਰੂਗਾ, ਉਦੋਂ ਬਾਅਦ ਚ ਬਿਮਾਰੀ ਫੈਲੂਗੀ, ਜਦੋਂ ਝੋਨੇ ਗਲਣਗੇ ਫਿਰ।
ਤੁਹਾਨੂੰ ਬਿਲਕੁਲ ਜਿਹੜੇ ਨੇੜੇ ਘਰਾਂ ਦੇ ਇਲਾਕੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਘਰਾਂ ਦੀਆਂ। ਹਾਲਾਂਕਿ ਜਿਹੜੇ ਮੂਹਰਲੇ ਘਰ ਨੇ ਇੱਥੇ ਕੋਈ ਵੀ ਮਤਲਬ ਬਸ਼ਿੰਦਾ ਨਹੀਂ, ਕਿਉਂਕਿ ਇਹਨਾਂ ਨੂੰ ਇੱਥੋਂ ਰੈਸਕਿਊ ਕਰ ਲਿਆ ਗਿਆ ਹੈਗਾ ਤੇ ਜਿੱਥੇ ਇੱਥੇ ਕੋਈ ਹੋਊਗਾ ਉੱਥੇ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸੋ ਇੱਕ ਵੱਡੀ ਤਸਵੀਰ ਆ ਇਹ, ਆ ਤੁਸੀਂ ਦੇਖ ਸਕਦੇ ਹੋ ਕਿਵੇਂ ਘਰਾਂ ਦੇ ਘਰ ਇੱਥੇ ਡੁੱਬੇ ਹੋਏ ਨੇ। ਸੋ ਆਹ ਦੇਖ ਲਓ ਮੋਟਰ ਵਾਲਾ ਕੋਠਾ ਹੈਗਾ। ਸੋ ਆਹ ਦੇਖੋ, ਸੋ ਇਧਰਲੇ ਪਾਸੇ ਜਿਹੜੀਆਂ ਆਰਮੀ ਦੀਆਂ ਬੋਟਸ ਆ ਉਹ ਵੀ ਫਿਰਦੀਆਂ ਹੈਗੀਆਂ। ਇਹ ਸਾਰੇ ਜਿਹੜੇ ਘਰਾਂ ਦੇ ਵਿੱਚ ਲੋਕ ਨੇ ਉਹਨਾਂ ਨੂੰ ਰੈਸਕਿਊ ਕਰ ਰਹੇ ਨੇ ਤੇ ਜਿਹੜੀਆਂ ਸੰਸਥਾਵਾਂ ਗੀਆਂ ਉਹਨਾਂ ਦੀਆਂ ਬੋਟਾਂ ਲੋਕਾਂ ਨੂੰ ਪਾਣੀ ਜਾਂ ਹੋਰ ਜਿਹੜੀਆਂ ਬੇਸਿਕ ਨੀਡਸ ਆ ਉਹ ਪ੍ਰੋਵਾਈਡ ਕਰਵਾ ਰਹੀਆਂ ਗੀਆਂ। ਸੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿੰਨੀਆਂ ਖੌਫਨਾਕ ਭਿਆਨਕ ਤਸਵੀਰਾਂ ਗੀਆਂ, ਦਰਦ ਭਰੀਆਂ ਤਸਵੀਰਾਂ ਗੀਆਂ, ਕਿਉਂਕਿ ਜੇ ਅਸੀਂ ਦੋ ਹਜ਼ਾਰ ਤੇਈ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਘਰਾਂ ਨੇ ਵੱਡਾ ਉਜਾੜਾ ਦੇਖਿਆ ਤੇ ਹੁਣ ਤਾਂ ਮਤਲਬ ਲੋਕਾਂ ਦਾ ਕਹਿਣਾ ਹੈਗਾ, ਲੋਕ ਕੈਮਰੇ ਅੱਗੇ ਵੀ ਤਾਂ ਨਹੀਂ ਆ ਰਹੇ ਕਿਉਂਕਿ ਲੋਕਾਂ ਕੋਲੇ ਸ਼ਬਦ ਹੈ ਨਹੀਂ ਤੇ ਲੋਕਾਂ ਦਾ ਜਿਹੜਾ ਦਰਦ ਆ ਉਹ ਬਿਆਨ ਨਹੀਂ ਹੋ ਰਿਹਾ। ਤੇ ਲੋਕਾਂ ਦਾ ਇੱਕ ਸਾਨੂੰ ਬਜ਼ੁਰਗ ਮਿਲੇ ਸੀ, ਉਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਤਬਾਹ ਹੋ ਚੁੱਕੇ ਹਾਂ, ਸਾਥੋਂ ਦੇਖਿਆ ਨਹੀਂ ਜਾ ਰਿਹਾ ਇਹ ਤਬਾਹੀ ਦਾ ਮੰਜ਼ਰ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਮਤਲਬ ਘਰ, ਇਹ ਮੋਟਰ ਦਾ ਕੋਠਾ ਹੈਗਾ, ਉਹ ਘਰ ਹੈ। ਤਾਂ ਤੁਸੀਂ ਜਿੰਨੇ ਵੀ ਦੇਖੋਗੇ, ਸੋ ਵੱਡਾ ਦੁਖਾਂਤ ਪੰਜਾਬ ਨੂੰ। ਛੇ ਲੱਖ ਏਕੜ ਜਿਹੜਾ ਸੱਤ ਜ਼ਿਲ੍ਹਿਆਂ ਦੀ ਜ਼ਮੀਨ ਦੱਸੀ ਜਾ ਰਹੀ ਹੈ, ਛੇ ਲੱਖ ਏਕੜ ਦੇ ਕਰੀਬ ਜਿਹੜੀ ਇਸ ਵਾਰ ਫਲੱਡ ਦੀ ਮਾਰ ਹੇਠ ਹੈ। ਸਤਿ ਸ਼੍ਰੀ ਅਕਾਲ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ, ਨਿਹਾਲਾ ਲਵੇਰਾ, ਇਹ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਅਸੀਂ ਹੁਣ ਮੌਜੂਦਾ ਹੈਗੇ ਆ। ਇੱਥੇ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਤੇ ਹਾਲਾਤ ਆ ਜਿਹੜੇ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਦੋ ਹਜ਼ਾਰ ਤੇਈ ਨਾਲੋਂ ਵੀ ਬਹੁਤ ਮਾੜੇ ਹਾਲਾਤ ਨੇ। ਬਹੁਤ ਸਾਰੇ ਅਸੀਂ ਘਰਾਂ ਦੇ ਵਿੱਚ ਜਾ ਚੁੱਕੇ ਹਾਂ, ਬਹੁਤ ਸਾਰੇ ਘਰਾਂ ਦੇ ਵਿੱਚ ਜਾ ਜਾ ਰਹੇ ਹਾਂ, ਬਹੁਤ ਸਾਰੇ ਲੋਕਾਂ ਨੂੰ ਰੈਸਕਿਊ ਕਰ ਲਿਆ, ਪਰ ਕੁਛ ਕੁ ਲੋਕ ਹਜੇ ਵੀ ਬਾਕੀ ਨੇ ਕਿਉਂਕਿ ਉਹਨਾਂ ਦਾ ਮਾਲ ਡੰਗਰ ਇੱਥੇ ਆ, ਮਾਲ ਡੰਗਰ ਦੇਖਣਾ ਵੀ ਆ। ਪਰ ਲੋਕਾਂ ਦੀਆਂ ਕਾਫੀ ਸ਼ਿਕਾਇਤਾਂ ਗੀਆਂ, ਤੁਸੀਂ ਦੇਖ ਸਕਦੇ ਹੋ ਵੀ ਬਿਜਲੀ ਦੀਆਂ ਤਾਰਾਂ ਕਿੰਨੀਆਂ ਕਿੰਨੀਆਂ ਨੀਵੀਆਂ ਹੋ ਚੁੱਕੀਆਂ ਗੀਆਂ, ਘਰਾਂ ਦੇ ਘਰ ਜਿਹੜੇ ਉਹ ਡੁੱਬ ਚੁੱਕੇ ਨੇ, ਘਰਾਂ ਦਾ ਵੱਡਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ ਹੈਗਾ।
ਹੱਥ ਨਾ ਚੱਕੀ, ਥੱਲੇ ਰੱਖੀ
ਮੋਟਰਾਂ ਤੁਸੀਂ ਦੇਖ ਸਕਦੇ ਹੋ, ਮੋਟਰਾਂ ਨਹੀਂ ਦੀਂਦੀਆਂ ਤੇ ਜਿਹੜੇ ਲੋਕ ਆ, ਲੋਕ ਤੁਹਾਨੂੰ ਮਦਦ ਲਈ ਬੁਲਾ ਰਹੇ ਨੇ।
ਇਹ ਸੜਕ ਤੇ ਆ ਗਿਆ।
ਸੋ ਵੱਡੇ ਪੈਮਾਨੇ ਦੇ ਉੱਤੇ ਜਿਹੜੇ ਹਾਲਾਤ ਆ, ਹਾਲਾਤ ਬਹੁਤ ਮਾੜੇ ਆ। ਲੋਕਾਂ ਦੀ ਨਾਰਾਜ਼ਗੀ ਆ ਕਿਉਂਕਿ ਲੋਕਾਂ ਨੂੰ ਦੋ ਹਜ਼ਾਰ ਤੇਈ ਦਾ ਇੱਥੇ ਮੁਆਵਜ਼ਾ ਨਹੀਂ ਮਿਲਿਆ ਤੇ ਲੋਕਾਂ ਦੀ ਇਸ ਵਾਰ ਵੀ ਸਰਕਾਰ ਨੇ ਬਾਂਹ ਨਹੀਂ ਫੜੀ ਕਿਉਂਕਿ ਸਰਕਾਰ ਨੇ ਅਲਰਟ ਨਹੀਂ ਕੀਤਾ। ਜਿਹੜਾ ਸਰਕਾਰ ਨੂੰ ਅਲਰਟ ਕਰਨਾ ਚਾਹੀਦਾ ਸੀ। ਆਹ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਭਾਈ ਸਾਹਿਬ ਵੀ ਉੱਪਰ ਨੇ, ਘਰਾਂ ਦੇ ਵਿੱਚ ਨੇ ਹਰੇ। ਬਾਈ ਜੀ ਤੁਸੀਂ ਬਾਹਰ ਨਹੀਂ ਗਏ? ਅੱਛਾ, ਹੁਣੀ ਆਏ ਹੋ ਤੁਸੀਂ। ਅੱਛਾ, ਸਮਾਨ ਤੁਸੀਂ ਉੱਪਰ ਚੜਾ ਰਹੇ ਹੋ। ਸੋ ਇਹ ਜਿਹੜੇ ਲੋਕ ਨੇ ਦੱਸ ਰਹੇ ਨੇ ਵੀ ਅਸੀਂ ਉੱਪਰ, ਤੁਹਾਨੂੰ ਕੋਈ ਚੀਜ਼ ਚਾਹੀਦੀ ਆ ਕੋਈ? ਠੀਕ ਆ ਸਾਰਾ ਕੁਛ? ਤੁਸੀਂ ਇਕੱਲੇ ਹੀ ਹੋ ਘਰੇ? ਅੱਛਾ, ਹੁਣੀ ਆਏ ਹੋ,
ਸਮਾਨ ਰੱਖਿਆ ਭੱਜਿਆ ਸਮਾਨ ਸਾਰਾ ਉੱਤੇ।
ਠੀਕ ਆ। ਸੋ ਇਹ ਸਮਾਨ ਚੱਕ ਕੇ ਜਿਹੜਾ ਥੱਲੇ ਕਮਰਿਆਂ ਦੇ ਵਿੱਚ ਆ ਉਹ ਉੱਪਰ ਲਿਆ ਰਹੇ ਨੇ। ਸੋ ਇਹ ਪਾਣੀ ਨੂੰ ਕਿੰਨੇ ਦਿਨ ਹੋ ਗਏ ਬਾਈ ਆਏ ਨੂੰ ਇੱਥੇ? ਦਸ ਦਿਨ ਹੋ ਗਏ ਨੇ। ਸੋ ਸੋ ਤੁਸੀਂ ਦੇਖ ਸਕਦੇ ਹੋ ਦਸ ਦਿਨ ਹੋ ਗਏ ਨੇ ਇੱਥੇ।
ਥੋੜਾ ਜਿਹਾ ਹੱਥ ਲਾ ਕੇ ਸਾਈਡ ਤੇ ਕਰ ਦੇ।
ਸੋ ਹਾਲਾਤ ਜਿਹੜੇ ਕਾਫੀ ਮਾੜੇ ਨੇ, ਸੋ ਤੁਸੀਂ ਦੇਖ ਸਕਦੇ ਹੋ। ਇਹ ਬਾਈ ਮੈਨੂੰ ਇਹ ਦੱਸੋ, ਤੁਸੀਂ ਇੱਥੋਂ ਲੋਕਲ ਹੋ, ਇਹ ਪਿੰਡ ਹੈ ਕਿ ਖੇਤਾਂ ਦੇ ਘਰ ਨੇ, ਕਿਵੇਂ ਆ?
ਨਹੀਂ ਰਤਨਵੀਰ ਜੀ, ਇਸ ਜਿਹੜਾ ਅਸੀਂ ਗੱਲ ਕਰੀਏ ਨਾ ਧੀਰਾ ਘਾਰਾ, ਨਿਹਾਲਾ ਲਵੇਰਾ, ਇੱਥੇ ਜ਼ਿਆਦਾਤਰ ਢਾਣੀਆਂ ਤੋਂ ਲੋਕ ਜ਼ਿਆਦਾਤਰ ਵਸੇ ਹੋਏ ਨੇ, ਕਿਉਂਕਿ ਆਪਦੇ ਪਰਿਵਾਰ ਨੇ ਕਿ ਪੰਜ ਪੰਜ ਦਸ ਦਸ ਘਰ ਜਿਹੜੇ ਨੇ ਸਾਰੇ ਇਸ ਤਰ੍ਹਾਂ ਵਸੇ ਨੇ।
ਹਾਂ ਹਾਂ,
ਤੇ ਪਰ ਹਾਲਾਤ ਦੀ ਗੱਲ ਕਰੀਏ ਤਾਂ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ।
ਤੁਸੀਂ ਦੇਖ ਸਕਦੇ ਹੋ ਅੰਦਰ ਡੰਗਰ ਵੀ ਖੜੇ ਨੇ, ਮਾਲ ਡੰਗਰ ਸਾਰਾ ਅੰਦਰ ਆ।
ਹਾਂ, ਘਰੇ ਜਾ ਸਕਦੀ ਹੈ, ਅੰਦਰ ਨਹੀਂ ਜਾ ਸਕਦੀ।
ਸੋ ਇਹ ਢਾਣੀਆਂ ਆਈਆਂ, ਡੇਰੇ ਆ, ਇੱਧਰ ਮਾਝੇ ਏਰੀਏ 'ਚ ਡੇਰੇ ਕਹਿ ਦਿੰਦੇ ਆ, ਬੈਕਾਂ ਵੀ ਕਹਿ ਦਿੰਦੇ ਆ। ਸੋ ਉਸ ਹਿਸਾਬ ਦੇ ਨਾਲ ਤੁਸੀਂ ਅੰਦਰਲੀਆਂ ਤਸਵੀਰਾਂ ਦੇਖੋ ਘਰਾਂ ਦੀਆਂ, ਕਿੰਨੀਆਂ ਮਤਲਬ ਦਰਦਨਾਕ ਤਸਵੀਰਾਂ। ਤੁਸੀਂ ਉੱਪਰ ਕਿਵੇਂ ਬਾਪੂ ਜੀ ਠੀਕ ਹੋ?
ਖਾਲਸਾ ਜੀ ਕੀ ਹਾਲ ਨੇ ਆਪਣੇ?
ਤੁਸੀਂ ਤੁਸੀਂ ਘਰੇ ਹੋ? ਤੁਸੀਂ ਗਏ ਨਹੀਂ ਬਾਹਰ? ਦੋ ਜਣੇ ਹੋ? ਮਾਲ ਡੰਗਰ ਘਰੇ ਆ? ਮਾਲ।
ਤੇ ਖਾਲਸਾ ਜੀ ਅੰਦਰ ਆ ਸਕਦੇ ਆ? ਅਸੀਂ ਤਾਂ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ।
ਸੋ ਇਹ ਗੁਰੂ ਘਰ ਆ। ਇਹ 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 ਗੁਰੂ ਘਰ ਬਾਈ ਕਿਹੜੇ ਪਿੰਡ ਦਾ ਕਿ ਖੇਤਾਂ ਖੇਤਾਂ ਵਾਲਿਆਂ ਦੀ ਹੈ? ਨਿਹਾਲੇ ਲਵੇਰੇ ਦਾ। ਇਹ ਸੋ ਗੁਰੂ ਘਰ ਦੀਆਂ ਤੁਸੀਂ ਤਸਵੀਰਾਂ ਦੇਖ ਲਓ, ਮਤਲਬ ਤੇ ਤੁਸੀਂ ਦੇਖ ਸਕਦੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਆ ਨਿਹਾਲੇ ਲਵੇਰੇ ਦਾ, ਇਹ ਬਿਲਕੁਲ ਖੇਤਾਂ ਦੇ ਵਿੱਚ ਆ। ਸੋ ਤਸਵੀਰਾਂ ਬਹੁਤ ਹੀ ਮਤਲਬ ਦਰਦਨਾਕ ਤਸਵੀਰਾਂ ਆਈਆਂ। ਬਾਈ ਜੀ, ਜਿਵੇਂ ਲੋਕ ਵੀ ਕਹਿ ਰਹੇ ਆ ਦਸ ਦਿਨ ਹੋ ਗਏ, ਮਤਲਬ ਇਸ ਵਾਰ ਲੋਕ ਇੰਨੀ ਲੇਟ ਕਿਉਂ ਹੋ ਗਏ? ਲੋਕਾਂ ਨੂੰ ਜਿਵੇਂ ਇੱਕ ਤਾਂ ਇਹ ਆ ਰਿਹਾ ਵੀ ਅਨਾਉਂਸਮੈਂਟਸ ਨਹੀਂ ਹੋਣਾ, ਤੇ ਵੀ ਲੋਕ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇੰਨੀ ਜਲਦੀ ਪਾਣੀ ਆ ਗਿਆ ਜਾਂ ਸਪੀਡ ਨਾਲ ਆਇਆ।
ਰਤਨਵੀਰ, ਗੱਲ ਦੱਸਾਂ ਕਿ ਇਹ ਕਿ ਪ੍ਰਸ਼ਾਸਨ ਦੇ ਵੱਲੋਂ ਅਸਲ ਦੇ ਵਿੱਚ ਇਹਨਾਂ ਨੂੰ ਪਹਿਲਾਂ ਅਲਰਟ ਨਹੀਂ ਕੀਤਾ ਗਿਆ ਕਿ ਜਦੋਂ ਵੀ ਪ੍ਰਸ਼ਾਸਨ ਜ਼ਿਆਦਾਤਰ ਇਹ ਕਹਿ ਰਿਹਾ ਸੀਗਾ ਕਿ ਕੋਈ ਜ਼ਿਆਦਾ ਖਤਰਾ ਨਹੀਂ ਹੈਗਾ, ਪਰ ਜਦੋਂ ਖਤਰਾ ਇੱਕਦਮ ਵਧਣਾ ਸ਼ੁਰੂ ਹੋਇਆ ਉਦੋਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਕਿ ਬਾਹਰ ਆਪਦਾ ਆ ਜਾਓ।
ਹਾਂ
ਪਰ ਇਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਜਿਸ ਤਰ੍ਹਾਂ ਪਹਿਲਾਂ ਦੱਸ ਰਹੇ ਨੇ ਪਾਣੀ ਲੰਮਾ ਸਮਾਂ ਥੋੜ੍ਹਾ ਚੱਲਦਾ ਰਿਹਾ ਕਿ ਸ਼ਾਇਦ ਇੰਨਾ ਪਾਣੀ ਰਹੇ, ਪਰ ਜਦੋਂ ਇੱਕਦਮ ਜਦੋਂ ਪਾਣੀ ਦਾ ਪੱਧਰ ਫਿਰ ਵਧਣਾ ਸ਼ੁਰੂ ਹੋਇਆ, ਘਰਾਂ ਦੇ ਵਿੱਚ ਆਉਣਾ, ਤਾਂ ਇਹਨਾਂ ਦੇ ਵੱਲੋਂ ਜ਼ਿਆਦਾਤਰ ਜਿਹੜੇ ਪਰਿਵਾਰਾਂ ਦੇ ਵੱਲੋਂ ਆਪਦੇ ਪਸ਼ੂ ਜ਼ਰੂਰ ਕੱਢ ਲਏ ਗਏ।
ਹਾਂ ਹਾਂ ਹੂੰ
ਤਾਂ ਉਹ ਪਸ਼ੂ ਕੱਢਦਿਆਂ ਕੱਢਦਿਆਂ ਪਾਣੀ ਜਿਹੜਾ ਇੰਨਾ ਲੈਵਲ ਵੱਧ ਗਿਆ, ਰਾਤ ਹੀ ਰਾਤ ਜਦੋਂ ਲੈਵਲ ਵਧਿਆ ਤੇ ਇਹਨਾਂ ਤੋਂ ਨਿਕਲਿਆ ਨਹੀਂ ਗਿਆ ਬਾਹਰ।
ਹਾਂ
ਤਾਂ ਉਸ ਤੋਂ ਬਾਅਦ ਵਿੱਚ ਅਸੀਂ ਗੱਲ ਕਰੀਏ ਤਾਂ ਪ੍ਰਸ਼ਾਸਨ ਇੱਕ ਵਾਰ ਕੁੰਭ ਕਰਨੀ ਨਹੀਂ ਸੌਂ ਗਿਆ ਸੀ ਦੋ ਦਿਨ, ਤਾਂ ਜਦੋਂ ਉਸ ਤੋਂ ਬਾਅਦ 'ਚ ਖਬਰਾਂ ਨਸ਼ਰ ਹੋਈਆਂ ਉਸ ਤੋਂ ਬਾਅਦ ਪ੍ਰਸ਼ਾਸਨ ਜਾਗਿਆ।
ਹਾਂ
ਹੁਣ ਅਸੀਂ ਗੱਲ ਕਰੀਏ ਤਾਂ ਹੁਣ ਜ਼ਰੂਰ ਅਸੀਂ ਕਹਿ ਸਕਦੇ ਪਰਸੋਂ ਸ਼ਾਮ ਤੋਂ ਲੈ ਕੇ ਹੁਣ ਪ੍ਰਸ਼ਾਸਨ ਜ਼ਰੂਰ ਜਿਹੜਾ ਜਾਗਿਆ ਹੋਇਆ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਪਰ ਢਾਣੀਆਂ ਤੇ ਹੋਣ ਦੇ ਕਾਰਨ ਤਾਂ ਏਰੀਆ ਵੀ ਜ਼ਿਆਦਾ ਹੈ, ਤਾਂ ਉਹਨਾਂ ਨੂੰ ਜਿਹੜਾ ਤਾਂ ਕਰਕੇ ਸਮਾਂ ਲੱਗ ਰਿਹਾ।
ਹਾਂ।
ਅਜੇ ਵੀ ਕਈ ਜਿਹੜੇ ਨੇ ਲੋਕ ਪਰਿਵਾਰ ਜਿਹੜੇ ਨੇ ਅਜੇ ਵੀ ਘਰਾਂ ਦੇ ਵਿੱਚ ਫਸੇ ਹੋਏ ਨੇ ਇਸ ਸਮੇਂ।
ਜਿਵੇਂ ਬੜਾ ਬਡਾਲੇ ਪਿੰਡ ਦੀ ਅਸੀਂ ਗੱਲ ਕਰਦੇ ਹਾਂ, ਵਡਾਲਾ ਪਿੰਡ ਇਸ ਵਾਰ ਜ਼ਿਆਦਾ ਮਾਰ ਹੇਠ ਆ, ਮਤਲਬ ਐਤਕੀ ਪਾਣੀ ਜ਼ਿਆਦਾ ਹੈਗਾ।
ਹਾਂ, ਬੰਡਾਲਾ ਏਰੀਆ ਜਿਹੜਾ ਬੰਡਾਲਾ, ਨਿਹਾਲਾ ਲਵੇਰਾ, ਧੀਰਾ ਘਾਰਾ, ਟੱਲੀ ਗੁਲਾਮ, ਬੰਡਾਲਾ, ਦੂਲਾ ਸਿੰਘ ਵਾਲਾ ਹੋ ਗਿਆ, ਕੁਤਬਦੀਨ ਵਾਲਾ ਹੋ ਗਿਆ, ਇਹ ਸਾਰੇ ਪਿੰਡ ਜਿਹੜੇ ਨੇ ਸਾਰੇ ਹੀ ਜਿਹੜੇ ਨੇ ਇਸ ਸਮੇਂ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਆਏ ਹੋਏ ਨੇ।
ਹਾਂ
ਪਾਣੀ ਦਾ ਪੱਧਰ ਜਦੋਂ ਜਦੋਂ ਵੱਧ ਗਿਆ ਤਾਂ ਇੱਥੋਂ ਤੱਕ ਪਾਣੀ ਦੀ ਅਸੀਂ ਗੱਲ ਕਰੀਏ ਦੋ ਹਜ਼ਾਰ ਤੇਈ ਦੇ ਵਿੱਚ ਜੋ ਹਾਲਾਤ ਬਣੇ ਸੀ ਨਾ, ਉਹ ਹਾਲਾਤ ਬਣ ਚੁੱਕੇ ਨੇ। ਪਰ ਜਿਹੜਾ ਸਮਾਂ ਲੱਗਦਾ ਹੋ ਸਕਦਾ ਸੀ ਕਿ ਜਿਹੜੇ ਉੱਨੀ ਸੌ ਅਠਾਸੀ ਦੇ ਵਿੱਚ ਹਾਲਾਤ ਬਣੇ ਸੀ ਕਿ ਦੋ ਹਜ਼ਾਰ ਅਠਾਸੀ ਵਾਲੇ ਹਾਲਾਤਾਂ ਦਾ ਉਹ ਖਤਰਾ ਉਹ ਨਾ ਬਣ ਜਾਣ, ਕਿਉਂਕਿ ਜਿਹੜੇ ਹਾਲਾਤ ਇਹ ਲਗਾਤਾਰ ਪਾਣੀ ਆ ਰਿਹਾ ਤਾਂ ਅੱਗੇ ਬੰਨਾਂ ਨੂੰ ਵੀ ਹੁਣ ਖਤਰਾ ਹੈ, ਕਿਉਂਕਿ ਪਾਣੀ ਲਗਾਤਾਰ ਉਹਨਾਂ ਦੇ ਨਾਲ ਲੱਗ ਲੱਗ ਕੇ ਸਿਮ ਸਿਮਣੇ ਸ਼ੁਰੂ ਹੋ ਗਏ ਨੇ ਕਈਆਂ ਥਾਵਾਂ ਤੋਂ ਬੰਨ, ਤਾਂ ਬੰਨ ਵੀ ਜਿਹੜੇ ਨੇ ਉਹ ਪੋਲੇ ਹੋ ਕੇ ਨੁਕਸਾਨ ਜਿਹੜਾ ਹੋ ਸਕਦਾ।
ਹਾਂ।
ਜੇ ਉਹ ਬੰਨਾਂ ਨੂੰ ਨੁਕਸਾਨ ਪਹੁੰਚਦਾ ਤਾਂ ਫਿਰੋਜ਼ਪੁਰ ਸ਼ਹਿਰ ਨੂੰ ਵੀ ਨੁਕਸਾਨ ਪਹੁੰਚ ਸਕਦਾ।
ਜਿਵੇਂ ਇੱਕ ਖਾਸ ਤੌਰ ਦੇ ਉੱਤੇ ਦੋ ਹਜ਼ਾਰ ਤੇਈ ਤੋਂ ਬਾਅਦ ਜਦੋਂ ਸਾਰਾ ਮਤਲਬ ਪਾਣੀ ਅੱਗੇ ਚਲਾ ਗਿਆ ਸੀ, ਜ਼ਮੀਨਾਂ ਉਥਲ-ਪੁਥਲ ਹੋ ਗਈਆਂ ਸੀ, ਉਦੋਂ ਬਾਅਦ ਕਿਸੇ ਨੇ ਆ ਕੇ ਸਾਰ ਨਹੀਂ ਲਈ।
ਨਹੀਂ, ਉਸ ਤੋਂ ਬਾਅਦ ਇਹਨਾਂ ਸੰਸਥਾਵਾਂ ਵੱਲੋਂ ਜ਼ਰੂਰ ਕੁਝ ਸੰਸਥਾਵਾਂ ਆਈਆਂ ਨੇ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ, ਖਾਦ, ਬੀਜ ਜਾਂ ਤੇਲ ਵੀ ਦਿੱਤੇ ਗਏ।
ਹਾਂ
ਇੱਥੋਂ ਤੱਕ ਕਿ ਕਈ ਸੰਸਥਾਵਾਂ ਦੇ ਵੱਲੋਂ ਜ਼ਮੀਨਾਂ ਪੱਧਰ ਕਰਨ ਦੇ ਵਿੱਚ ਵੀ ਇਹਨਾਂ ਦਾ ਸਾਥ ਦਿੱਤਾ ਗਿਆ। ਪਰ ਇਹਨਾਂ ਦੇ ਹਾਲਾਤ ਇੰਨੇ ਹੁਣ ਤੱਕ ਮਾੜੇ ਹੋ ਗਏ ਸੀਗੇ ਤੇਈ ਵਾਲੇ ਕਰਕੇ, ਤਾਂ ਹੁਣ ਜੇ ਦੁਬਾਰਾ ਇਹ ਮਾਰ ਫਿਰ ਪੈ ਗਈ ਏ ਤਾਂ ਹੋ ਸਕਦਾ ਹੈ ਕਿ ਇਹ ਦਸ ਪੰਦਰਾਂ ਸਾਲ ਇਹ ਪਿੱਛੇ ਜੇ ਚਲੇ ਗਏ ਨੇ ਅੱਜ, ਕਿਉਂਕਿ ਹੁਣ ਜਿਹੜਾ ਸਮਾਂ ਹੈ ਇਹਨਾਂ ਨੂੰ ਆੜ੍ਹਤ ਵੱਲੋਂ ਵੀ ਅਸੀਂ ਗੱਲ ਕਰੀਏ, ਆੜ੍ਹਤੀਆ ਵੀ ਨਹੀਂ ਬਾਅਦ 'ਚ ਪੈਸੇ ਦਿੰਦਾ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਕੋਲ ਫਸਲ ਤਾਂ ਖਤਮ ਹੋ ਗਈ ਤੇ ਆੜ੍ਹਤੀਆ ਵੀ ਆਪਦਾ ਹੱਥ ਪਿੱਛੇ ਕਰ ਜਾਂਦਾ ਤੇ ਦੁਕਾਨਦਾਰ ਜਿਹੜੇ ਨੇ ਸੌਦੇ ਪੱਤੇ ਤੋਂ ਉਹ ਵੀ ਹੱਥ ਖਿੱਚ ਜਾਂਦੇ ਨੇ।
ਹੂੰ ਹਾਂ ਹਾਂ
ਤਾਂ ਇਹਨਾਂ ਨੂੰ ਹੁਣ ਆ ਅਗਲਾ ਜਿਹੜਾ ਸਮਾਂ ਆਉਣਾ ਫਿਰ ਇਹਨਾਂ ਨੂੰ ਪਤਾ ਲੱਗਣਾ ਕੀ ਮੁਸ਼ਕਲਾਂ ਇਹਨਾਂ ਕਿੰਨੀਆਂ ਕੁ ਆਉਂਦੀਆਂ ਨੇ।
ਹੂੰ
ਇੱਥੋਂ ਤੱਕ ਹੋਣਾ ਹੈ ਕਿ ਇਹਨਾਂ ਤੋਂ ਬੱਚਿਆਂ ਦੀ ਫੀਸਾਂ ਨਹੀਂ ਭਰੀਆਂ ਜਾਣੀਆਂ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨੇ। ਹੋ ਸਕਦਾ ਕਿ ਇਹਨਾਂ ਨੂੰ ਬੱਚੇ ਜਿਹੜੇ ਨੇ ਉਹ ਢਾਹ ਕੇ ਸਰਕਾਰੀ ਸਕੂਲਾਂ 'ਚ ਨਾ ਪਾਉਣੇ ਪੈ ਜਾਣ।
ਹਾਂ
ਹਾਂ, ਇਹ ਹਾਲਾਤ ਇਹ ਬੰਨੇ ਨੇ ਜੀ।
ਹਾਂ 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 ਤੁਸੀਂ ਵੀ ਕੁਝ ਬੋਲਣਾਗਾ? ਹਾਂ, ਕੀ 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 ਕਹਿਣਾ ਚਾਹੋਗੇ ਬਾਈ? ਕਰੀ ਉਧਰ ਮਾਈਕ। ਹਾਂ, ਕੀ ਕਹਿਣਾ ਤੁਸੀਂ?
ਜਦੋਂ ਸਰ ਤੇਈ ਦੇ ਵਿੱਚ ਪਾਣੀ ਆਇਆ ਸੀ ਤੇ ਭਗਵੰਤ ਮਾਨ ਜੀ ਹੁਣੀ ਪਹੁੰਚੇ ਸੀ ਇੱਥੇ ਨਿਹਾਲਾ ਲਵੇਰਾ ਘਾਟ ਤੇ।
ਹਾਂ
ਅਸੀਂ ਬੜਾ ਇੰਤਜ਼ਾਰ ਕੀਤਾ ਪੂਰਾ ਦਿਨ ਵੀ ਚਲੋ ਆਪਣੇ ਮੰਤਰੀ ਸਾਹਿਬ ਆ ਰਹੇ ਆ, ਤੇ ਉਹਨਾਂ ਨੇ ਕਿਸੇ ਨੂੰ ਸ਼ਕਲ ਨਹੀਂ ਵਿਖਾਈ।
ਹਾਂ ਜੀ
ਇੰਨੀ ਜ਼ਿਆਦੀ ਉਹਨਾਂ ਲਾਈ ਸੀ ਆਪਣੇ ਮੁਲਾਜ਼ਮ, ਤੇ ਇੱਕੇ ਘਰੇ ਗਏ ਆ ਤੇ ਉਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਕਿਸੇ ਦੀ ਮੁਰਗੀ ਵੀ ਰੁੜੀ ਤੇ ਅਸੀਂ ਉਹਨੂੰ ਮੁਆਵਜ਼ਾ ਦੇਵਾਂਗੇ।
ਹਾਂ ਹਾਂ
ਮੁਰਗੀ ਦਾ ਤੇ ਕੀ, ਉਹਨਾਂ ਨੇ ਕਿਸੇ ਨੂੰ ਡੰਗਰ ਦਾ ਕਿਸੇ ਦੇ ਜੀਅ ਤੱਕ ਨਹੀਂ ਦਿੱਤਾ ਜਿਹਦੇ ਜੀਅ ਦਾ ਹਾਦਸਾ ਹੋਇਆ ਸੀ।
ਅੱਜ ਜਿੱਥੇ ਕਹੇ ਬੱਕਰੀਆਂ ਮਰੀਆਂ, ਮੁਰਗੀਆਂ ਮਰ ਗਈਆਂ। ਅੱਛਾ, ਉਹ ਇੱਥੇ ਨਿਹਾਲੇ ਲਵੇਰੇ ਕਿਹਾ?
ਹਾਂਜੀ ਹਾਂਜੀ, ਐਸੇ ਘਾਟ ਤੇ ਹੀ ਬੋਲ ਕੇ ਗਏ ਸੀ ਜੀ।
ਹਾਂ, ਇੱਥੇ ਘਾਟ ਤੇ ਬੋਲ ਕੇ।
ਹਾਂਜੀ ਹਾਂਜੀ।
ਤੇ ਪੈਸੇ ਕਿੰਨੇ ਆਏ ਫਿਰ?
ਪੈਸੇ ਕੋਈ ਨਹੀਂ ਜੀ, ਬਾਹਠ ਕੇ ਤਰੇਹਠ ਸੌ ਰੁਪਈਆ ਖਰੇ ਆਇਆ ਸੀ। ਇਹ ਗੱਲ ਦੀ ਤਾਂ ਬਾਹਠ ਕੇ ਤਰੇਹਠ ਸੌ ਰੁਪਈਆ ਆਇਆ ਸੀ।
ਹਾਂ ਹਾਂ
ਉਹ ਵੀ ਕੁਛ ਤੇ ਉਹਨਾਂ ਰਲ ਮਿਲ ਕੇ ਮਹਿਕਮੇ ਵਾਲਿਆਂ ਨੇ ਕਿਸੇ ਨੂੰ ਦਿੱਤੇ, ਕਿਸੇ ਨੂੰ ਨਹੀਂ ਦਿੱਤੇ।
ਹਾਂ, ਤੇ ਜਿਹੜਾ ਉਹ ਉਹਨਾਂ ਨੇ ਇਸ ਵਾਰ ਕਿਹਾ ਹੈਲੀਕਾਪਟਰ ਦੇਤਾ, ਹੈਲੀਕਾਪਟਰ ਆਇਆ ਇੱਥੇ?
ਜਿਹੜੇ ਦੇ ਕੋਈ ਨਹੀਂ ਜੀ ਆਇਆ ਅਜੇ ਤੱਕ। ਤਾਂ ਹੈਲੀਕਾਪਟਰ ਆ, ਸੰਸਥਾ ਦੀ ਬੋਟ ਆ ਤੇ ਮੈਂ ਇਹ ਚਲਾ ਰਿਹਾ ਸੰਸਥਾ ਵੱਲੋਂ ਵੀ ਚਲੋ ਸੰਸਥਾ ਵਾਲੇ ਆਪਣੀ ਸੇਵਾ ਕਰਦੇ ਆ ਤੇ ਚਲੋ ਆਪਣੀ ਸੇਵਾ ਕਰਨ ਲਈ ਉਹ ਆਏ ਆ ਤੇ ਕੁਛ ਆਪਾਂ ਵੀ ਸੇਵਾ ਕਰ ਲਈਏ।
ਹਾਂ ਹਾਂ ਤੁਸੀਂ ਲੋ ਤੁਸੀਂ ਇਹ ਪਿੰਡ ਦੇ ਨਿਹਾਲੇ ਲਵੇਰੇ ਦੇ ਹੋ?
ਨਹੀਂ ਜੀ, ਮੈਂ ਧੀਰੇ ਘਰੇ ਪਿੰਡ ਦਾ।
ਤੁਸੀਂ ਧੀਰੇ ਘਾਰੇ ਦੇ ਹੋ।
ਹਾਂਜੀ।
ਹਾਂ, ਤੇ ਜਿਹੜਾ ਅਠਾਹਠ ਸੌ ਰੁਪਈਆ ਆਇਆ ਉਹ ਸੈਂਟਰ ਦਾ ਆਇਆ?
ਉਹ ਤੇ ਜੀ ਸੈਂਟਰ ਦਾ ਹੀ ਆਇਆ ਸੀ, ਇਹਨਾਂ ਨੇ ਖਰੇ ਥੋੜ੍ਹੇ ਜਿਹੇ ਇਹਨਾਂ ਦਿੱਤੇ ਵਿੱਚੋਂ ਕੋ ਥੋੜ੍ਹੇ ਜਿਹੇ ਉਹਨਾਂ ਨੇ ਦਿੱਤੇ ਸੀ, ਤਾਂ ਕਰਕੇ।
ਹਾਂ, ਤੇ ਪਿਛਲੀ ਵਾਰ ਨਾਲੋਂ ਜ਼ਿਆਦਾ ਨੁਕਸਾਨ?
ਪਿਛਲੀ ਵਾਰ ਤੇ ਉਦੋਂ ਜੀ ਵੇਖੋ ਖਰਚਾ ਕੋਈ ਨਹੀਂ ਹੋਇਆ, ਜੇ ਝੋਨਾ ਹੀ ਲਾਇਆ ਸੀ, ਝੋਨਾ ਲਾਉਣ ਤੇ ਕੋਈ ਪੰਜ ਹਜ਼ਾਰ ਲਵਾਈ ਲਾ ਲਓ, ਦਸ ਹਜ਼ਾਰ ਖਰਚਾ ਆਇਆ ਸੀ। ਹੁਣ ਤੇ ਸਾਰਾ ਕੁਝ ਹੋ ਗਿਆ ਸੀ, ਇੱਕ ਸਪਰੇਅ ਹੋਣੀ ਤੇ ਇੱਕ ਮਹੀਨੇ ਨੂੰ ਫਸਲ ਆ ਜਾਣੀ ਸੀ, ਸਾਰੇ ਖਰਚੇ ਵੀ ਕਰ ਲਏ ਤੇ ਹੁਣ ਤੇ ਖਤਮ ਹੋ ਗਿਆ ਕੰਮ ਸਾਰਾ ਹੀ।
ਹਾਂ ਹਾਂ
ਤੇ
ਹਾਂ, ਮੁੱਖ ਮੰਤਰੀ ਨੂੰ ਕੁਝ ਕਹਿਣਾ ਚਾਹੋਗੇ?
ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹਣਾ, ਜਦੋਂ ਆਪਣਾ ਤੇਈ ਦੇ ਵਿੱਚ ਹੀ ਕੁਛ ਨਹੀਂ ਹੋਇਆ ਤੇ ਗਾਂਹ ਕੀ ਉਹ ਕਰ ਦੇਣਗੇ ਆਪਣਾ, ਕੋਈ ਉਮੀਦ ਨਹੀਂ।
ਕੋਈ ਉਮੀਦ ਨਹੀਂ? ਕੋਈ ਐਮਐਲਏ ਵੀ ਨਹੀਂ ਆਇਆ?
ਨਹੀਂ, ਐਮ ਐਲ ਏ ਆਉਂਦਾ ਭੁੱਲਰ ਸੋਂ।
ਹਾਂ।
ਹਾਂਜੀ, ਉਹ ਵੀ ਇੱਥੇ ਚਲੇ ਜਾਂਦਾ ਵੇਖ ਵੂਖ ਕੇ, ਬੋਲ ਕੇ ਵੀ ਨਿਕਲੋ ਬਾਹਰ, ਨਿਕਲੋ ਬਾਹਰ।
ਹਾਂ,
ਹੁਣ ਕੌਣ ਨਿਕਲੇ ਜਿਨ੍ਹਾਂ ਦਾ ਇੰਨਾ ਮਾਲ ਡੰਗਰ ਹੈ, ਇੰਨਾ ਨੁਕਸਾਨ ਅੱਗੇ ਹੋ ਗਿਆ ਹੈ, ਰਹਿੰਦਾ ਖੁੰਦਾ ਹੋਰ ਅਗਲਾ ਸੋਚਦਾ ਵੀ ਚਲੋ ਕੁਛ ਨਾ ਕੁਛ ਮੇਰਾ ਬਚ ਜਾਵੇ, ਤੇ ਇਸ ਕਰਕੇ ਕੋਈ ਆਪਣਾ ਘਰ ਛੱਡਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ।
ਹਾਂ, ਹੂੰ, ਹਾਂ ਜੀ ਜੀ ਜੀ।
ਹਾਂਜੀ, ਤੇ।
ਸੋ ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ, ਖੌਫਨਾਕ ਤਸਵੀਰਾਂ ਗੀਆਂ, ਇਹਨਾਂ ਨੇ ਡਿਟੇਲ ਦੇ ਵਿੱਚ ਦਿੱਤਾ ਦੱਸਿਆ ਹੈਗਾ। ਸੋ ਇਹ ਉਹੀ ਪਿੰਡ ਆ ਨਿਹਾਲਾ ਲਵੇਰਾ, ਜਿੱਥੇ ਮੁੱਖ ਮੰਤਰੀ ਸਾਹਿਬ ਆਏ ਸੀਗੇ। ਇਸੇ ਹੀ ਜਗ੍ਹਾ ਤੇ ਮੁੱਖ ਮੰਤਰੀ ਆ ਕੇ ਕਹਿ ਕੇ ਜਾਂਦੇ ਨੇ ਵੀ ਬੱਕਰੀਆਂ ਦਾ, ਮੁਰਗੀਆਂ ਦਾ, ਦੁਬਾਰਾ ਪਨੀਰੀ ਲਾਉਣੀ ਆ, ਸਭ ਕਾਸੇ ਦਾ ਮੁਆਵਜ਼ਾ ਦੇਵਾਂਗੇ। ਪਰ ਜਿਹੜੀ ਹਕੀਕਤ ਆ, ਹਕੀਕਤ ਬਿਲਕੁਲ ਉਲਟ ਆ। ਕਥਨੀ ਕਹਿਣੀ ਦੇ ਵਿੱਚ ਬਹੁਤ ਜ਼ਮੀਨ ਆਸਮਾਨ ਦਾ ਫਰਕ ਆ। ਅਸੀਂ ਲਗਾਤਾਰ ਬਣੇ ਹੋਏ ਆ, ਜ਼ਿਲ੍ਹਾ ਫਿਰੋਜ਼ਪੁਰ ਤੋਂ ਉਧਰੋਂ ਤਰਨਤਾਰਨ ਵਾਲੇ ਪਾਸੇ ਅਸੀਂ ਇਹ ਏਰੀਆ ਕਵਰ ਕਰ ਰਹੇ ਹਾਂ। ਗਰਾਊਂਡ ਦੀ ਹਰ ਇੱਕ ਸਥਿਤੀ ਤੁਹਾਨੂੰ ਜਾਣੂ ਕਰਾਵਾਂਗੇ। ਜਿਹੜੀ ਸਹੀ ਗੱਲ ਹੈ, ਮਤਲਬ ਲੋਕ ਜੋ ਕਹਿ ਰਹੇ ਨੇ, ਲੋਕਾਂ ਦਾ ਜੋ ਦਰਦ ਆ, ਉਹ ਤੁਹਾਡੇ ਸਨਮੁਖ ਰੱਖਾਂਗੇ। ਧੰਨਵਾਦ।